rajveer ਨੂੰ ਫੋਨ ਲਾਵਾਂ। rajveer ਫੋਨ ਕਿਉਂ ਨਹੀਂ ਚੱਕਦਾ? ਚੱਲ ਛੱਡ, ਲਾਉਣੀ ਆ ਚੁੜੇਲ ਨੂੰ ਫੋਨ।
ਹੋ ਰੱਜ ਕੇ ਖਾਨੇ ਆ ਕਿਹੜਾ ਰਾਜਿਆਂ ਤੋਂ ਘਾਟਾਂ, ਹੋ ਗੱਲ ਮੁੱਕ ਜਾਂਦੀ ਜਿੱਥੇ ਕਹਿ ਦਈਏ ਨੀ ਜਾਟਾਂ, ਹੋ ਗੱਲ ਮੁੱਕ ਜਾਂਦੀ ਜਿੱਥੇ ਕਹਿ ਦਈਏ ਨੀ ਜਾਟਾਂ।
ਇੱਧਰ ਆ ਵੇ, ਕੀ ਗਾਣੇ ਜੇ ਗਾਉਂਦਾ ਫਿਰਦਾ ਆ?
ਹਾਂ।
ਫੋਨ ਵੱਜੀ ਜਾਂਦਾ, ਚੱਕ ਕੇ ਫੜਾ ਮੈਨੂੰ ਉਰਾ।
ਉਹ ਬੇਬੇ, ਊਂ ਹੀ ਮੇਰੇ ਗੀਤਾਂ 'ਚ ਲੱਸੀ ਕਰਦੀ ਰਹਿੰਦੀ ਆ ਤੂੰ। ਬੇਬੇ।
ਹਾਂ।
ਸੱਪ ਨੂੰ ਨੇੜ ਦਾ ਫੋਨ ਆ।
ਵੇ ਉਹ ਕੀ ਵੇ?
ਭੂਆ ਦਾ ਫੋਨ ਆ।
ਤੂੰ ਇਹ ਗੱਲ ਕਰ ਲੈ, ਮੈਂ ਨੀ ਬੁਲਾਉਂਦੀ।
ਉਹ ਗੱਲ ਸੁਣ ਲੈ ਬੇਬੇ, ਤੇਰੇ ਤਾਂ ਗੋਡੇ ਕੰਮ ਨਹੀਂ ਕਰਦੇ, ਤੂੰ ਮੇਰੇ ਗੋਡੇ ਤੜਾਏਂਗੀ, ਕਿਹੜਾ ਪੰਗਾ ਲਈ ਬੈਠੀ ਹੋਊਗੀ। ਤੂੰ ਆ ਜਾ, ਕਾਪੀ ਚੱਕ ਲੈ, ਕਰ ਲੈ ਗੱਲ। ਦੱਸੀ ਨਾ ਜਗਾ ਮੇਰੇ ਬਾਰੇ, ਤੂੰ ਕਹ ਇੱਧਰ ਗਿਆ ਪਸ਼ੂਆਂ ਪਸ਼ੂਆਂ ਚ।
ਹਾਂ ਬੀਬੀ, ਸਤਿ ਸ੍ਰੀ ਅਕਾਲ, ਕੀ ਹਾਲ ਆ ਤੇਰੇ?
ਹਾਂ, ਸਤਿ ਸ਼੍ਰੀ ਅਕਾਲ ਤਾਂ ਠੀਕ ਹੈ। ਤੂੰ ਮੈਨੂੰ ਐਂ ਦੱਸ ਪਹਿਲਾਂ ਵੀ rajveer ਕਿੱਥੇ ਆ? ਮੇਰਾ ਫੋਨ ਕਿਉਂ ਨਹੀਂ ਚੱਕਦਾ?
ਹਾਂ, rajveer ਤਾਂ ਨਾ ਪੱਠੇ ਪਾਉਣ ਗਿਆ ਵਾ ਪਸ਼ੂਆਂ ਨੂੰ। ਹਾਂ, ਉਹਦਾ ਨਾ ਫੋਨ ਆ ਪਾਣੀ 'ਚ ਡਿੱਗ ਪਿਆ ਤੇ ਉਹ ਖਰਾਬ ਹੋ ਗਿਆ, ਤਾਂ ਨਹੀਂ ਚੱਕਦਾ।
ਜਦੋਂ ਪਤਾ ਹੈ ਵੀ ਫੋਨ ਬਿਨਾਂ ਨਹੀਂ ਸਰਦਾ ਤੇ ਫੋਨ ਹੋਰ ਲੈ ਲਓ।
ਬੀਬੀ, ਅਸੀਂ ਕਿਹੜਾ ਤੁਹਾਡੇ ਵਾਂਗੂ ਅਮੀਰ ਆ ਵੀ ਜਿਹੜੇ ਦਵਾ ਦਵ ਨਵਾਂ ਫੋਨ ਲੈ ਲਈਏ। ਅਸੀਂ ਤਾਂ ਦੋਧੀ ਤੋਂ ਪੈਸੇ ਫੜਾਂਗੇ ਤੇ ਉਹੀ ਠੀਕ ਕਰਾਵਾਂਗੇ।
ਪੈਸਾ ਤਾਂ ਭਰਜਾਈ ਰੱਬ ਨੇ ਬਥੇਰਾ ਦਿੱਤਾ, ਭਲਾ ਖੜੇ ਖੜੇ ਹੁਣ ਪੰਜ ਕਿੱਲੇ ਖਰੀਦ ਲਾਂ, ਪਰ ਇੱਥੇ ਨਾ ਜੱਬਖਾਨਾ ਹੋਰ ਹੀ ਖੜਾ ਹੋਇਆ ਪਿਆ।
ਨਹੀਂ, ਹੁਣ ਕੀ ਹੋ ਗਿਆ ਬੀਬੀ?
ਹੋਣਾ ਕੀ ਆ, ਮੇਰਾ ਦਿਓਰ ਅੱਧਾ ਕਿੱਲਾ ਵੱਧ ਰੱਖੀ ਬੈਠਾ ਤੇ ਉਹਦੇ ਗਲ 'ਚ ਗੂਠਾ ਦੇ ਕੇ ਉਹ ਜ਼ਮੀਨ ਲੈਣੀ ਆ, ਤੇ ਬਾਕੀ ਤੈਨੂੰ ਮੈਂ ਇੱਥੇ ਆ ਕੇ ਦੱਸਦੀ ਆ।
ਠੀਕ ਆ ਬੀਬੀ, ਤੂੰ ਆ ਜਾ ਫਿਰ।
ਬੇਬੇ, ਕੀ ਗੱਲ ਆ, ਤਾਂ ਅੱਜ ਹੀ ਹੋ ਗਈ? ਕੀ ਆਂਦੀ ਭੂਆ?
ਮੈਂ ਭਾਈ ਪਹਿਲਾਂ ਮੇਰਾ ਮੰਜਾ ਛਾਵੇਂ ਕਰ, ਫੇਰ ਦੱਸਦੀ ਆ ਤੈਨੂੰ ਕੀ ਆਂਦੀ ਆ।
ਚੱਲ ਉੱਠ। ਹੁਣ ਦੱਸ ਬੇਬੇ, ਕੀ ਗੱਲ ਹੋ ਗਈ?
ਮੈਂ ਭਾਈ ਗੱਲ ਕੀ ਹੋਣੀ ਸੀ, ਤੇਰੀ ਭੂਆ ਦੇ ਜਵਾਕ ਵਿਆਹੁਣ ਵਾਲੇ ਹੋ ਗਿਆ, ਉਹਨੂੰ ਹਜੇ ਤੱਕ ਨਹੀਂ ਅਕਲ ਆਈ। ਤੇ ਜਦੋਂ ਹੁਣ ਤੇਰਾ ਸਹੁਰੇ ਜ਼ਮੀਨ ਵੰਡ ਕੇ ਦੇ ਗਿਆ, ਹੁਣ ਦਿਓਰ ਨਾਲ ਰੌਲਾ ਪਾਈ ਬੈਠੀ ਆ। ਹੁਣ ਦੱਸ ਕਿੱਥੋਂ ਮਰੱਬੇ ਭਾਲਦੀ ਆ?
ਬੇਬੇ, ਇਸ ਗੱਲ ਦਾ ਨਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਭੂਆ ਦਾ ਦਿਓਰ ਤਾਂ ਵਿਚਾਰਾ ਬੜਾ ਗਰੀਬ ਹੈ ਤੇ ਭੂਆ ਕੋਲੇ ਅੱਗ ਲਾਇਆ ਪੈਸਾ ਖਤਮ ਨਹੀਂ ਹੁੰਦਾ, ਹੁਣ ਤਾਂ ਵਿਚਾਰੇ ਨੂੰ ਐਵੇਂ ਹੀ ਤੰਗ ਕਰੀ ਜਾਂਦੀ ਹੈ।
ਪੁੱਤ, ਇਹ ਆਪਦੇ ਮੁੰਡੇ ਤਾਂ ਦੋਨੇ ਸੈੱਟ ਕਰੀ ਬੈਠੀ ਆ, ਵੱਡਾ ਵੇ ਸਰਕਾਰੀ ਨੌਕਰੀ ਤੇ ਆ, ਛੋਟਾ ਕੈਨੇਡਾ ਬੈਠਾ। ਇਹ ਤੈਨੂੰ ਵਢਾ ਕੇ ਮਾਰੂ ਕਿਸੇ ਨਾਲ, ਕਦੇ ਦਿਓਰ ਨਾਲ ਪੰਗਾ ਲੈ ਲਿਆ, ਕਦੇ ਜੇਠ ਨਾਲ ਲੈ ਲਿਆ, ਕਦੇ ਗੁਆਂਢੀਆਂ ਨਾਲ ਲੈ ਲਿਆ, ਇਹ ਨਹੀਂ ਹਟਦੀ।
ਬੇਬੇ, ਇੱਕ ਗੱਲ ਹੋਰ ਵੀ ਹੈ, ਭੂਆ ਨਾ ਝੂਠ ਵੀ ਬਹੁਤ ਬੋਲਦੀ ਹੈ। ਫੋਨ ਤੇ ਕੁਝ ਹੋਰ ਦੱਸੂਗੀ, ਜਦੋਂ ਉੱਥੇ ਜਾਈਦਾ ਉੱਥੇ ਗੱਲ ਹੋਰ ਨਿਕਲਦੀ ਹੈ, ਹਨਾ? ਜਦੋਂ ਜਦੋਂ ਸਾਰੀ ਗੱਲ ਦਾ ਨਿਚੋੜ ਨਿਕਲਦਾ, ਸਾਰੀ ਗਲਤੀ ਭੂਆ ਦੀ।
ਪੁੱਤ, ਐਰਕੀ ਉਹਨੂੰ ਆ ਲੈਣ ਦੇ, ਉਹਦੀ ਰੇਲ ਤਾਂ ਐਰਕੀ ਮੈਂ ਬਣਾਉਣੀ ਆ। ਪਿਛਲੀ ਵਾਰ ਨਾ ਮੈਨੂੰ ਦੱਸ ਕੇ ਗਈ ਸੀ ਵੀ ਜਦੋਂ ਮੇਰਾ ਮੁੰਡਾ ਡਿਊਟੀ ਤੇ ਗਿਆ ਹੋਇਆ ਨਾ ਤੇ ਕਬਜ਼ਾ ਉਦੋਂ ਲਵਾਂਗੇ। ਪੁੱਤ, ਵੱਡੀ ਚਲਾਕੋ ਨੇ ਜ਼ਮੀਨ ਤਾਂ ਸਾਂਭ ਲੈਣੀ ਆਪ, ਤੇ ਜੇਲ੍ਹ ਆਊ ਤੇਰੇ ਹਿੱਸੇ, ਤੂੰ ਨਹੀਂ ਜਾਣਾ ਐਵੇਂ, ਅੱਗੇ ਤੇਰਾ ਪਿਓ ਹੈ ਨਹੀਂ ਸਿਰ ਤੇ।
ਵੀਰੇ, ਵੀਰੇ, ਜਾਗ ਪਾ ਵੀਰੇ, ਜਾਗਦਾ ਵੀ ਨਹੀਂ ਉਟਾਈ ਦੇਖ ਲਓ।
ਆ ਕੁੜੀ ਕੀ ਇਸ਼ਾਰੇ ਕਰੀ ਜਾਂਦੀ ਆ? ਚੱਲ ਦੇ ਨਾ ਉੱਠ ਕੇ। ਉਹ ਕੀ ਗੱਲ ਹੈ ਕੁੜੀ ਇਹ ਕਿਵੇਂ ਚੋਰਾਂ ਨੂੰ ਇਸ਼ਾਰੇ ਕਰੀ ਜਾਂਦੀ ਆ?
ਇੱਧਰ ਆ ਵੀਰੇ। ਵੀਰੇ, ਘਰੇ ਆ, ਬਾਪੂ ਨੇ ਸੱਦਿਆ, ਤੇਰੇ ਨਾਲ ਗੱਲ ਕਰਨੀ ਹੈ।
ਤੇ ਤੂੰ ਕਮਲੀ ਆਪ ਕਾਹਤੋਂ ਆਈ ਆਂ? ਬਾਪੂ ਨੂੰ ਭੇਜ ਦਿੰਦੀ।
ਤੈਨੂੰ ਪਤਾ ਤਾਂ ਹੈ ਵੀਰੇ ਵੀ ਤੇਰੀ ਬੇਬੇ ਤੇ ਮੇਰੇ ਬਾਪੂ ਦਾ ਇੱਟ ਕੁੱਤੇ ਵਾਲਾ ਬੈਰ ਆ, ਤੇ ਫਿਰ ਮੈਂ ਤਾਂ ਆ ਗਈ।
ਉਹ ਕੁੜੀ, ਇਹ ਗੱਲ ਸੁਣ, ਜੇ ਕੋਈ ਜ਼ਰੂਰੀ ਕੰਮ ਆ ਨਾ ਮੈਨੂੰ ਹੁਣੇ ਦੱਸ ਜਾ। ਬੇਬੇ ਉਹਨਾਂ ਭੂਆ ਦਾ ਫੋਨ ਆਈ ਜਾਂਦਾ, ਮੈਨੂੰ ਲੱਗਦਾ ਕੋਈ ਕਲੇਸ਼ ਵਿੱਢੀ ਬੈਠੀ ਆ।
ਵੀਰੇ, ਬਾਪੂ ਨੂੰ ਵੀ ਫੋਨ ਆਇਆ, ਭੂਆ ਕੇ ਪਿੰਡੋਂ ਜ਼ਰੂਰੀ ਕੰਮ ਆ, ਹੁਣੇ ਚੱਲ ਤੂੰ ਮੇਰੇ ਨਾਲ।
ਤੂੰ ਮੇਰੀ ਗੱਲ ਸੁਣ, ਤੂੰ ਚੱਲ ਤੇ ਮੈਂ ਹੁਣੇ ਆਉਣਾ।
ਹੁਣੇ ਚੱਲ ਮੇਰੇ ਨਾਲ, ਕੁੱਤੇ ਪੈਂਦੇ ਆ ਰਾਹ 'ਚ।
ਆਹ ਕੁੜੀ, ਤੇਰੇ ਹੱਥ ਕੀ ਆ?
ਕੁਛ ਵੀ ਨਹੀਂ।
ਹੈ ਤਾਂ ਮੁੱਦਲੀ ਹੱਥ ਲੋਹੇ ਵਰਗੇ ਓਏ। ਮੇਰੇ ਸਾਲੇ ਕੁੱਤੇ ਵੀ ਸੋਚਦੇ ਹੋਣਗੇ ਵੀ ਨਸਲ ਤਾਂ ਸਾਡੀ ਆ, ਦੋ ਲੱਤਾਂ ਕਿਵੇਂ ਕਿਹਦੇ ਕਿਹਦੇ ਤੇਰੇ ਪ੍ਰਾਹੁਣੇ ਜੋ ਤੇਰੇ ਮੈਂ ਟਾਂਬੇ ਪਾਉ ਆ ਜਾ।
ਚੱਲ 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 ਤੂੰ।
ਆਹ ਆ ਆ ਗਿਆ ਮੇਰੀ ਮਾਂ ਦੇ ਦੁਸ਼ਮਣ ਦਾ ਘਰ। ਮੇਰੀ ਮਾਂ ਕਹਿੰਦੀ ਹੁੰਦੀ ਐ ਵੀ ਤੇਰੇ ਬਾਪੂ ਨੇ ਨਾ ਮੇਰੀ ਮਾਂ ਨਾਲ ਕਰੀਆਂ ਬਹੁਤ, ਕਰੀਆਂ ਬਹੁਤ। ਮੇਰਾ ਜੀ ਕਰਾ ਤੇਰੇ ਬਾਪੂ ਨੂੰ ਚਾਰ ਕੁ ਲਾਹਣ ਲਾਵਾਂ, ਮੇਰੀ ਨਾਲੇ ਮਾਂ ਦਾ ਬਦਲਾ ਪੂਰਾ ਹੋ ਜੂ।
ਤੂੰ ਮੇਰੇ ਬਾਪੂ ਨੂੰ ਹੱਥ ਲਾ ਕੇ ਦਿਖਾ, ਤੂੰ ਮੈਥੋਂ ਨਾ ਖਾਲੀ ਕਿਸਨ।
ਉਹ ਹੀ ਕੁੱਟਦੀ ਐ ਉਸੇ ਜਿਹੜੀ ਨਿੱਕੀ ਹੈਗਾ, ਤੂੰ ਬਾਹਰ ਹੱਥ ਨਾਲ ਚੱਕਿਆ ਕਰ, ਲਾਉਂ ਤੇਰੇ ਮੈਂ। ਹੋਰ ਬਈ ਮੇਰੀ ਮਾਂ ਦਾ ਦੁਸ਼ਮਣ, ਕਰ ਫਿਰ ਮੇਰੀ ਜਗਤ ਜਾਣੀ ਦੀ ਕੋਈ ਚੁਗਲੀ।
Rajveer, ਅੱਜ ਚੌੜ ਕਰਨ ਦਾ ਟਾਈਮ ਨਹੀਂ, ਅੱਜ ਤੂੰ ਸੀਰੀਅਸ ਹੋ ਕੇ ਗੱਲ ਸੁਣ ਮੇਰੀ।
ਚਾਚਾ ਬਲਾ ਸੀਰੀਅਸ ਹੋਇਆ ਬੈਠਾ, ਕੀ ਹੋ ਗਿਆ?
ਤੇਰੀ ਭੂਆ ਦੇ ਪਿੰਡੋਂ ਰੇਸ਼ਮ ਨੰਬਰਦਾਰ ਦਾ ਫੋਨ ਆਇਆ ਸੀ, ਉਹਨੇ ਦੱਸੀਆਂ ਤੇਰੀ ਭੂਆ ਦੀਆਂ ਕਰਤੂਤਾਂ। ਤੇਰੀ ਭੂਆ ਨੇ ਆਪਦੇ ਦਿਓਰ ਦੇ ਨੱਕ ਵਿੱਚ ਦਮ ਕਰ ਰੱਖਿਆ। ਜਿਹੜੀ ਜ਼ਮੀਨ ਉਹਦੇ ਦਿਓਰ ਕੋਲ ਵੱਧ ਆ, ਉਹ ਉਹਦਾ ਪਿਓ ਦੇ ਕੇ ਗਿਆ। ਨੰਬਰਦਾਰ ਨੇ ਦੱਸਿਆ, ਸਾਰਾ ਪਿੰਡ ਜਾਣਦਾ ਹੈ। ਜਿਹੜੀ ਜ਼ਮੀਨ ਚਾਰ ਕਨਾਲਾਂ ਬਲਵਿੰਦਰ ਕੋਲੇ ਵੱਧ ਹੈ ਨਾ, ਉਹ ਉਹਦਾ ਪਿਓ ਉਹਦੇ ਨਾਂ ਵਸੀਅਤ ਕਰਾ ਕੇ ਗਿਆ ਸੀ, ਪਰ ਗਰੀਬ ਘਰ ਦੀ ਗਰੀਬੀ ਦੇ ਕਾਰਨ ਬਲਵਿੰਦਰ ਨਾਂ ਨਹੀਂ ਕਰਵਾ ਸਕਿਆ।
ਚਾਚਾ, ਮੈਨੂੰ ਇਹ ਗੱਲ ਨਾ ਬਲਵਿੰਦਰ ਫੁੱਫੜ ਨੇ ਦੱਸੀ ਸੀ, ਠੀਕ ਹੈ, ਵੀ ਇਹ ਸਾਨੂੰ ਤਾਂ ਐਵੇਂ ਤੰਗ ਕਰੀ ਜਾਂਦੀ ਹੈ। ਗੱਲ ਉਹਦੀ ਵੀ ਸਹੀ ਹੈ, ਫੁੱਫੜ ਵੀ ਸਰਕਾਰੀ ਜੌਬ ਤੇ ਸੀ, ਭੂਆ ਨੇ ਦੋਨੇ ਮੁੰਡੇ ਵੀ ਸੈੱਟ ਕਰ ਲਏ, ਜ਼ਮੀਨ ਵੀ ਚਾਰ ਪੰਜ ਕਿੱਲੇ ਮੁੰਡਾ ਖਰੀਦ ਲਈ ਇਹਨਾਂ ਨੇ। ਉਹ ਤਾਂ ਵਿਚਾਰਾ ਗਰੀਬ, ਨੂੰ ਤਾਂ ਐਵੇਂ ਤੰਗ ਕਰੀ ਜਾਂਦੇ ਯਾਰ।
ਹੁਣ ਤਾਂ ਇਹ ਐਵੇਂ ਧੱਕੇ ਨਾਲ ਮਾਲਕ ਬਣਦੀ ਐ। ਸਿਆਣੇ ਕਹਿੰਦੇ ਆ, ਜੇ ਬੁਰੇ ਦਾ ਸਾਥ ਦੇਈਏ ਤਾਂ ਖੁਦ ਦਾ ਬੁਰਾ ਹੁੰਦਾ ਹੈ।
ਇਹ ਤਾਂ ਗੱਲ ਤੇਰੀ ਨਾ ਸੌ ਪਰਸੈਂਟ ਸੱਚ ਹੈ ਚਾਚਾ।
ਰੇਸ਼ਮ ਨੰਬਰਦਾਰ ਨੇ ਮੇਰੀ ਬਲਵਿੰਦਰ ਨਾਲ ਗੱਲ ਕਰਵਾਈ ਸੀ। ਇਸ ਟਾਈਮ ਉਹ ਬਹੁਤ ਜ਼ਿਆਦਾ ਦੁਖੀ ਹੈ। ਤੇਰੀ ਭੂਆ ਕਦੇ ਕਿਤੇ ਦਰਖਾਸਤ ਦੇ ਆਉਂਦੀ ਹੈ, ਕਦੇ ਕਦੇ ਦਰਖਾਸਤ ਦੇ ਆਉਂਦੀ ਹੈ। ਇਹ ਵਾਰੀ ਆਪਾਂ ਉਹਦਾ ਸਾਥ ਨਹੀਂ ਦੇਣਾ। ਕਿਸੇ ਦੀ ਦਿੱਤੀ ਬਦਦੁਆ ਸੱਤ ਪੀੜ੍ਹੀਆਂ ਤੱਕ ਚੱਲਦੀ ਹੈ। ਕਿਤੇ ਇਹ ਨਾ ਹੋਵੇ ਤੇਰੀ ਭੂਆ ਦੀ ਕੀਤੀ ਆਪਣੇ ਤੇ ਆ ਪਵੇ।
ਮੈਂ ਤੇਰੀ ਗੱਲ ਸਾਰੀ ਸਮਝ ਗਿਆ ਚਾਚਾ, ਤੂੰ ਬੇਫਿਕਰ ਹੋ ਜਾ। ਮੈਂ ਸੋਚ ਲਿਆ ਭੂਆ ਨੂੰ ਹੈਂਡਲ ਕਿਵੇਂ ਕਰਨਾ। ਤੂੰ ਰੇਸ਼ਮ ਨੰਬਰਦਾਰ ਨੂੰ ਕਹਿ ਦੇ, ਬਲਵਿੰਦਰ ਨੂੰ ਫੋਨ ਕਰ ਦੇ ਵੀ ਉਹਦੀ ਜ਼ਮੀਨ ਉਸੇ ਕੋਲ ਹੀ ਰਹੂ, ਭੂਆ ਆਉਣ ਵਾਲੀ ਆ। ਮੈਂ ਕਰਦਾ ਗੱਲ, ਤੂੰ ਬੇਫਿਕਰ ਹੋ ਜਾ ਚਾਚਾ।
Rajveer ਦੀ ਭੂਆ ਇਹਦੀ ਗੱਲ ਮੰਨਦੀ ਤਾਂ ਬਹੁਤ ਹੈ, ਜੇ ਮੰਨ ਜੇ ਤਾਂ ਮੂੰਹ ਕਾਲਖ ਆਉਣ ਤੋਂ ਬਚ ਜਾਈਏ। ਕਿਸੇ ਦੀ ਜਾਇਦਾਦ ਨੱਪਣਾ ਮੂੰਹ ਕਾਲਖ ਨਾਲੋਂ ਘੱਟ ਨਹੀਂ ਹੁੰਦਾ।
ਬੇਬੇ, ਆਈ ਨਹੀਂ ਭੂਆ ਜੇ?
ਮੈਂ ਪੁੱਤ ਆਉਣ ਵਾਲੀ ਆ, ਹੁਣ ਆ ਕੇ ਗੱਪ ਸ਼ਰਾਪ ਮਾਰਨ ਲੱਗ ਜੂਗੀ।
ਚੱਲ ਬੇਬੇ, ਤੂੰ ਨਾ ਬੋਲੀ ਉਹਨੂੰ ਕੁਛ, ਮੈਂ ਆਪਦੇ ਹਿਸਾਬ ਨਾਲ ਸਮਝਾਉਂਗਾ।
ਮੈਂ ਪੁੱਤ ਤੂੰ ਉਹਦੇ ਨਾਲ ਫੇਰ ਉੱਠ ਕੇ ਤੁਰ ਪੈਣਾ, ਮੈਂ ਆਪੇ ਕਰ ਲੂੰ ਗੱਲ ਉਹਦੇ ਨਾਲ।
ਬੇਬੇ, ਉਹਨੇ ਤੇਰੀ ਗੱਲ ਦਾ ਫੇਰ ਗੁੱਸਾ ਕਰਨਾ, ਮੇਰੀ ਗੱਲ ਦਾ ਗੁੱਸਾ ਨਹੀਂ ਕਰਦੀ, ਮੈਂ ਆਪੇ ਸਮਝਾਉਂਗਾ ਉਹਨੂੰ।
ਮੈਂ ਪੁੱਤ ਸਮਝਣ ਵਾਲੀ ਤਾਂ ਹੈ ਨਹੀਂ ਕਲੇਸ਼ਨ, ਇਸ ਗੱਲ ਦਾ ਤਾਂ ਮੈਨੂੰ ਹੀ ਪਤਾ। ਚੱਲ
ਉਹ ਕਹਿੰਦੇ ਹੁੰਦੇ ਨਾ ਬੇਬੇ ਸਿਆਣੇ ਵੀ ਖੂਨ ਨੂੰ ਖੂਨ ਦੌਰਾ ਕਰਦਾ। ਅੱਜ ਵੇਹਨੇ ਆ, ਪਰ ਮਾਂ ਬਣ ਕੇ ਤੂੰ ਨਾ ਬੋਲੀ।
ਪੁੱਤ ਮੈਂ ਤਾਂ ਨਹੀਂ ਬੋਲਦੀ।
ਲੈ ਜਵਾਕ ਨੂੰ ਕੋਲੇ ਬਿਠਾਈ ਬੈਠੀ ਆ, ਐਂ ਵੀ ਬੱਸ ਅੱਡੇ ਤੇ ਅੱਗੇ ਭੇਜਦਾ ਲੈ ਕੇ ਆਊਗਾ। ਦਿੱਲੀ ਆਂ ਤਾਂ ਮੈਂ ਮਾਫੀ ਲਾ।
ਲੈ ਬੇਬੇ, ਭੂਆ ਆ ਗਈ, ਤੂੰ ਕੁਝ ਬੋਲੀ ਨਾ, ਤੈਨੂੰ ਤਾਂ ਵੈਸੇ ਹੀ ਵੇਖ ਕੜਾਹ ਨੂੰ ਲੈਂਦੀ ਆ। ਮੱਥਾ ਟੇਕਦਾ ਭੂਆ।
ਵੇ ਮੇਰੇ ਪੈਰ ਇੱਥੇ ਰਸ ਮਾਰ ਕੇ ਟੇਕ ਲਾ।
ਲੈ ਲੈ ਲੈ।
ਚੱਲ ਜਿਉਂਦਾ ਰਹਿ।
ਉਹ ਕਹਿੰਦੇ ਨਾ ਸ਼ੈਤਾਨ ਦੇ ਪੈਰ ਜਿੰਨੇ ਮਰਜ਼ੀ ਫੜ ਲਓ ਭੂਆ, ਕਹਿੰਦੇ ਸ਼ੈਤਾਨ ਸ਼ੈਤਾਨ ਹੀ ਰਹਿੰਦਾ। ਤੂੰ ਮੈਨੂੰ ਇੱਕ ਗੱਲ ਦੱਸ, ਮੈਨੂੰ ਐਂ ਕੋ ਲੱਗਦਾ ਵੀ ਪਿਛਲੇ ਜਾਣ ਚ ਬਘਿਆੜ ਸੀ ਤੂੰ?
ਵੇ ਸਾਰੀਆਂ ਗੱਲਾਂ ਤੇਰੀ ਮਾਂ ਸਿਖਾਉਂਦੀ ਆ ਤੈਨੂੰ, ਇਹ ਖਾਊਗੀ ਕਿਸੇ ਦਿਨ ਮੈਥੋਂ ਲੱਥੇ। ਬਹਿ ਜਾ ਬਹਿ ਜਾ ਟੇਕ ਕੇ।
ਨੀ ਆਕੜ ਖੋਲ ਕੇ ਸਿਰ ਤੇ ਹੱਥ ਤਾਂ ਧਰਾ ਲਾ।
ਸਿਰ ਤੇ ਤਾਂ ਹੱਥ ਦੋ ਵਾਰੀ ਰੱਖ ਲਾ, ਪਰ ਤੂੰ ਕਿਹੜਾ ਸੁਧਰ ਜਾਏਂਗੀ ਫਿਰ।
ਭੂਆ, ਚੌਵੀ ਘੰਟੇ ਤੂੰ ਮਾਰ ਧਾੜਾਂ ਦੀਆਂ ਗੱਲਾਂ ਤੋਂ ਆਖਦੀ ਨਹੀਂ। ਬਾਈ, ਮੇਰੀ ਭੂਆ ਦਾ ਗੁੱਸਾ ਠੰਡਾ ਹੋ ਜਾਊਗਾ। ਇੱਕ ਕੰਮ ਕਰੋ ਬੇਬੇ, ਮੇਰੀ ਭੂਆ ਆ ਕੇ ਗਰਮ ਗਰਮ ਚਾਹ ਪੇਸ਼ ਕਰੋ।
ਹਾਂ ਲਿਆਉਣੀ ਆ ਪੁੱਤ।
ਜਾ ਲੈ ਕੇ।
ਚਾਹ ਤਾਂ ਮੈਂ ਵੀ ਫੇਰ ਪੀਉਂਗੀ, ਪਹਿਲਾਂ ਤੁਸੀਂ ਨਾ ਮੇਰੇ ਦਿਓਰ ਦਾ ਕੋਈ ਹੱਲ ਕਰੋ।
ਭੂਆ, ਅੱਜ ਤੇਰਾ ਪੱਕਾ ਹੱਲ ਕਰਕੇ ਤੋਰੂੰਗਾ, ਤੂੰ ਐਂ ਦੱਸ ਵੀ ਗੱਲ ਕੀ ਹੈ।
ਗੱਲ ਤਾਂ ਤੈਨੂੰ rajveer ਪਤਾ ਹੀ ਆ, ਬਲਵਿੰਦਰ ਨਾ ਮੇਰੇ ਹਿੱਸੇ ਦੀਆਂ ਦੋ ਕਨਾਲਾਂ ਜ਼ਮੀਨ ਨੱਪੀ ਬੈਠਾ, ਤੇ ਜੇ ਮੈਂ ਉਹ ਨਾ ਛਡਾਈ ਤੇ ਮੇਰਾ ਤਾਂ ਸ਼ਰੀਕੇ 'ਚ ਨੱਕ ਵੱਢਿਆ ਜਾਊ।
ਤੂੰ ਮੈਨੂੰ ਇੱਕ ਗੱਲ ਦੱਸ ਭੂਆ ਵੀ ਬਲਵਿੰਦਰ ਨੂੰ ਜ਼ਮੀਨ ਉਹ ਦਿੱਤੀ ਕਿਹਨੇ?
ਮੇਰੇ ਸਹੁਰੇ ਨੇ।
ਨਹੀਂ ਭੂਆ, ਤੈਨੂੰ ਤੇਰੇ ਸਹੁਰੇ ਨੇ ਕੁਝ ਨਹੀਂ ਦਿੱਤਾ?
ਵੇ ਦਿੱਤੇ ਆ ਦੋ ਕਿੱਲੇ।
ਤੂੰ ਮੇਰੇ ਇੱਕ ਗੱਲ ਦੱਸ ਭੂਆ, ਜਦੋਂ ਜ਼ਮੀਨ ਦਾ ਮਾਲਕ ਹੀ ਜ਼ਮੀਨ ਵੰਡ ਗਿਆ, ਫਿਰ ਰੌਲਾ ਕਿਸ ਗੱਲ ਦਾ?
ਵੇ ਸਾਡੇ ਕੋਲੇ ਤਾਂ ਬੁੜੇ ਵਾਲੇ ਦੋ ਕਿੱਲੇ ਆ ਤੇ ਬਲਵਿੰਦਰ ਢਾਈ ਕਿੱਲੇ ਵਾਹੀ ਜਾਂਦਾ।
ਭੂਆ, ਤੂੰ ਮੇਰੀ ਗੱਲ ਦਾ ਬੁਰਾ ਨਾ ਮੰਨੀ, ਮੈਨੂੰ ਸਾਰੀ ਗੱਲ ਦਾ ਪਤਾ। ਤੁਹਾਡੇ ਬਜ਼ੁਰਗ ਕੋਲੇ ਜ਼ਮੀਨ ਸੀ ਸਾਢੇ ਚਾਰ ਕਿੱਲੇ, ਦੋ ਕਿੱਲੇ ਉਹ ਤੁਹਾਨੂੰ ਦੇ ਗਿਆ, ਦੋ ਕਿੱਲੇ ਬਲਵਿੰਦਰ ਨੂੰ ਦੇ ਦਿੱਤੀ, ਅੱਧਾ ਕਿੱਲਾ ਉਹਨੇ ਆਪ ਰੱਖ ਲਈ ਕਿ ਜਿਹੜਾ ਮੇਰੀ ਸੇਵਾ ਕਰੂਗਾ ਉਹ ਬਾਈ ਜ਼ਮੀਨ ਲੈ ਲੇ, ਜਿਹੜੀ ਕਿ ਅੱਜ ਕੱਲ੍ਹ ਆਮ ਬਜ਼ੁਰਗ ਕਰਦੇ ਆ। ਤੁਸੀਂ ਤਾਂ ਬੁੜੇ ਨੂੰ ਪਾਣੀ ਨਹੀਂ ਪੁੱਛਿਆ ਤੇ ਬਲਵਿੰਦਰ ਨੇ ਉਹਨੂੰ ਦਸ ਸਾਲ ਸੰਭਾਲਿਆ। ਨਾਲੇ ਤੁਹਾਡਾ ਬੁੜਾ ਆਪਦੇ ਹਿੱਸੇ ਦੀ ਜ਼ਮੀਨ ਦੇ ਗਿਆ ਬਲਵਿੰਦਰ ਨੂੰ, ਨਾ ਕਿ ਤੁਹਾਡੀ।
ਵੇ ਗੱਲ ਸੁਣ, ਅੱਜ ਤਾਂ ਮੇਰੇ ਵੱਡੇ ਮੁੰਡੇ ਨੂੰ ਹੈਗੀ ਆ ਛੁੱਟੀ ਤੇ ਕੱਲ ਉਹਨੇ ਜਾਣਾ ਡਿਊਟੀ ਤੇ, ਤੇ ਆਪਾਂ ਕੱਲ ਵੱਟ ਪਾਉਣੀ ਆ। ਜੇ ਭਾਈ ਤੁਸੀਂ ਮੇਰੇ ਨਾਲ ਨਾ ਤੁਰੋਗੇ ਤੇ ਵੱਟ ਤਾਂ ਮੈਂ ਫੇਰ ਵੀ ਪਾ ਲੈਣੀ ਆ, ਠੀਕ ਹੈ? ਤੇ ਮੈਂ ਸਮਝ ਲੂੰਗੀ ਮੇਰੇ ਮਰ ਗਏ।
ਗੱਲ ਸੁਣ ਲਾ ਭੂਆ, ਕੋਈ ਨਹੀਂ ਮਰਿਆ ਮੁਰਿਆ ਇੱਥੇ, ਠੀਕ ਹੈ? ਮੈਂ ਤੇਰੇ ਨਾਲ ਚੱਲੂੰਗਾ, ਸਿਰਫ ਮੇਰੀਆਂ ਦੋ ਚਾਰ ਗੱਲਾਂ ਦਾ ਜਵਾਬ ਦੇ ਦੇ, ਉਹ ਵੀ ਬਿਨਾਂ ਗੁੱਸਾ ਕੀਤੇ।
ਚੱਲ ਪੁੱਛ, ਕੀ ਪੁੱਛਣਾ?
ਭੂਆ, ਐਂ ਦੱਸ ਵੀ ਤੇਰੇ ਕੋਲ ਸਾਰੀ ਜ਼ਮੀਨ ਕਿੰਨੀ ਹੈ?
ਸੱਤ ਕਿੱਲੇ।
ਤੁਹਾਡੇ ਕੋਲ ਪੰਜ ਕਿੱਲੇ ਫਾਲਤੂ ਜ਼ਮੀਨ ਕਿੱਥੋਂ ਆਈ?
ਵੇ ਉਹ ਮਿਹਨਤ ਕਰਕੇ ਅਸੀਂ ਆਪ ਬਣਾਈ ਐ।
ਤੂੰ ਇੱਕ ਗੱਲ ਦੱਸ, ਜਿਹੜਾ ਬਲਵਿੰਦਰ ਫੁੱਫੜ ਨੇ ਦਸ ਸਾਲਾਂ ਦਾ ਪਿਓ ਸੰਭਾਲਿਆ ਜਦ ਕਿ ਉਹ ਇੰਨਾ ਬਿਮਾਰ ਸੀ, ਉਹਦੀ ਮਿਹਨਤ ਦਾ ਕੋਈ ਮੁੱਲ ਨਹੀਂ? ਇੱਕ ਗੱਲ ਦੱਸ ਭੂਆ, ਕੀ ਅੱਧੇ ਕਿੱਲੇ ਦੀ ਕਮਾਈ ਨਾਲ ਕਿਸੇ ਬਿਮਾਰ ਬੰਦੇ ਨੂੰ ਸੰਭਾਲਿਆ ਜਾ ਸਕਦਾ ਹੈ, ਜਿਹਦੀ ਉਮਰ ਅੱਸੀ ਸਾਲ ਹੋਵੇ ਤੇ ਉਹਨੂੰ ਆਪਦੇ ਸਰੀਰ ਦੀ ਸੁੱਧ ਬੁੱਧ ਵੀ ਨਾ ਹੋਵੇ?
ਵੇ ਤੂੰ ਮੈਨੂੰ ਸਾਫ਼-ਸਾਫ਼ ਦੱਸ, ਕਹਿਣਾ ਕੀ ਚਾਹੁੰਦਾ?
ਮੈਂ ਇਹ ਕਹਿਣਾ ਭੂਆ, ਇੱਕ ਤਾਂ ਬਲਵਿੰਦਰ ਕੋਲੇ ਕੋਈ ਨੌਕਰੀ ਨਹੀਂ ਸੀ, ਰਹਿੰਦਾ ਖੁੰਦਾ ਤੁਸੀਂ ਬਜ਼ੁਰਗ ਉਹਦੇ ਚੁੱਲ੍ਹੇ ਤੇ ਭੇਜਤਾ, ਉਹਨੇ ਵਿਚਾਰੇ ਨੇ ਕਿੱਥੋਂ ਕਾਮਯਾਬ ਹੋਣਾ ਸੀ? ਗੱਲ ਸੁਣ ਲਾ ਭੂਆ, ਅੱਜ ਵੀ ਬਲਵਿੰਦਰ ਬਹੁਤ ਦੁਖੀ ਹੈ, ਠੀਕ ਹੈ? ਉਹਦੀ ਤੂੰ ਜ਼ਮੀਨ ਨਾ ਖੋ, ਉਹ ਜ਼ਮੀਨ ਤੇ ਉਹਦਾ ਹੱਕ ਹੈ।
ਕੁਝ ਮਰਜ਼ੀ ਕਹਿ ਭਾਈ, ਜ਼ਮੀਨ ਤਾਂ ਮੈਂ ਹਰ ਹਾਲਤ 'ਚ ਲੈ ਕੇ ਰਹੂੰ।
ਭੂਆ ਗੱਲ ਸੁਣ, ਤੂੰ ਜਿਵੇਂ ਕਹੇਂਗੀ ਨਾ ਉਵੇਂ ਕਰ ਲਾਂਗੇ, ਪਰ ਮੇਰੀ ਗੱਲ ਨਾ ਇੱਕ ਧਿਆਨ ਨਾਲ ਸੁਣੀ। ਆਹ ਨਾਲ ਦੇ ਪਿੰਡ ਦਾ ਨਾਜਰ ਸਿੰਘ, ਠੀਕ ਹੈ, ਉਸ ਬੰਦੇ ਨੇ ਆਪਦੇ ਭਰਾ ਨਾਲ ਬਾਹਲੀ ਮਾੜੀ ਕਰੀ। ਪਹਿਲਾਂ ਤਾਂ ਬਜ਼ੁਰਗਾਂ ਦੀ ਸੇਵਾ ਨਹੀਂ ਕਰੀ, ਵਿਚਾਰਾ ਬਜ਼ੁਰਗ ਸੰਭਾਲੀ ਗਿਆ ਛੋਟਾ ਭਰਾ ਉਹਦਾ। ਉਦੋਂ ਬਾਅਦ ਇਹ ਨਾਜਰ ਸਿੰਘ ਜ਼ਮੀਨ ਲੈ ਗਿਆ ਉਹ ਤੋਂ, ਜਿਹੜੇ ਬਜ਼ੁਰਗ ਉਹਨੂੰ ਦੇ ਕੇ ਗਏ ਸੀ, ਠੀਕ ਹੈ। ਉਹ ਵਿਚਾਰਾ ਅੱਕਿਆ ਹੋਇਆ ਪਿੰਡ ਛੱਡ ਗਿਆ ਤੇ ਮੈਨੂੰ ਲੱਗਦਾ ਨਾ ਨਾਜਰ ਸਿੰਘ ਉਹਦੇ ਭਰਾ ਦੀ ਹਾਹ ਮਾਰ ਗਈ। ਰੱਬ ਨੇ ਨਾਜਰ ਸਿੰਘ ਤੇ ਇਹੋ ਜਿਹੀ ਕਰੋਪੀ ਕੀਤੀ ਨਾ, ਉਹਦੇ ਪੁੱਤ ਪੋਤੇ ਨੂੰਹਾਂ ਨਾਜਰ ਸਿੰਘ ਦੇ ਅੱਖਾਂ ਸਾਹਮਣੇ ਸੇਵਿਆਂ ਨੂੰ ਤੁਰ ਗਏ, ਪਰ ਨਾਜਰ ਸਿੰਘ ਕੁਝ ਨਹੀਂ ਕਰ ਸਕਿਆ। ਵੀਹ ਸਾਲ ਹੋ ਗਏ ਨਾਜਰ ਸਿੰਘ ਆਪਦੀ ਨਾ ਮੌਤ ਪਿਆ ਉਡੀਕਦਾ। ਭੂਆ ਪੈਸਾ ਤਾਂ ਬਹੁਤ ਆ ਨਾਜਰ ਸਿੰਘ ਕੋਲੇ, ਪਰ ਸੰਭਾਲਣ ਵਾਲਾ ਕੋਈ ਨਹੀਂ ਤੇ ਨਾ ਹੀ ਉਹਦੇ ਘਰ 'ਚ ਕੋਈ ਦੀਵਾ ਬਾਲਣ ਵਾਲਾ ਬਚਿਆ।
ਅੱਜ ਆਪਦੀ ਮੌਤ ਉਡੀਕਦਾ ਪਿਆ ਮੰਜੇ ਤੇ। ਬਾਕੀ ਤੇਰੀ ਮਰਜ਼ੀ ਹੈ ਭੂਆ, ਤੂੰ ਸੋਚ ਲਈ, ਕਿਸੇ ਦਾ ਹੱਕ ਖਾਣਾ ਨਾ ਮਹਾ ਪਾਪ ਹੁੰਦਾ ਹੈ।
ਅੱਛਾ ਪੁੱਤ, ਮੈਂ ਸਮਝ ਗਈ ਤੂੰ ਕੀ ਕਹਿਣਾ ਚਾਹੁੰਦਾ। ਅੱਜ ਤੋਂ ਬਾਅਦ ਮੇਰਾ ਬਲਵਿੰਦਰ ਨਾਲ ਕੋਈ ਰੌਲਾ ਨਹੀਂ ਤੇ ਨਾ ਹੀ ਮੈਂ ਬਲਵਿੰਦਰ ਤੋਂ ਜ਼ਮੀਨ ਮੰਗਾ, ਤੇ ਮੈਂ ਤਾਂ ਉਲਟਾ ਤੋਂ ਮਾਫੀ ਮੰਗ ਕੇ ਆਉਂਗੀ ਪੁੱਤ।
ਭੂਆ, ਤੂੰ ਆਹ ਗੱਲ ਕਹਿ ਕੇ ਤਾਂ ਨਾ ਸੱਚੀ ਦਿਲ ਖੁਸ਼ ਕਰਤਾ।
ਵੇ ਪੁੱਤ, ਤੇਰਾ ਫੁੱਫੜ ਤਾਂ ਜਮਾਂ ਝੁੱਡੂ ਸੀ, ਉਹਨੇ ਕਿਤੇ ਆਪਦੇ ਮਾਪਿਓ ਲਈ ਧਿਆਨ ਨਹੀਂ ਦਿੱਤਾ ਸੀ, ਸਿਰਫ ਪੈਸੇ ਦਾ ਪੁਜਾਰੀ ਸੀ, ਤੇ ਉਹਨੂੰ ਦੇਖ ਦੇਖ ਕੇ ਮੈਂ ਵੀ ਉਹਦੇ ਵਰਗੀ ਹੋ ਗਈ, ਪੈਸਾ ਹੀ ਸਭ ਕੁਝ ਜ਼ਿੰਦਗੀ ਬਣਾ ਕੇ ਬਹਿ ਗਈ ਆਪਦੀ।
ਪੈਸੇ ਨਾਲ ਤਾਂ ਸੌ ਗੁਣਾ ਚੰਗੀ ਇਨਸਾਨੀਅਤ ਹੈ।
ਸਹੀ ਗੱਲ ਹੈ ਪੁੱਤ, ਤੂੰ ਬਿਲਕੁਲ ਸਹੀ ਕਹਿਣਾ।
ਭੂਆ, ਕੰਮ ਕਰੀ, ਜਦੋਂ ਬਲਵਿੰਦਰ ਤੋਂ ਮਾਫੀ ਮੰਗਣ ਗਈ ਨਾ, ਉਹਨੂੰ ਇਹ ਗੱਲ ਆਖੀ ਕਿ ਤੂੰ ਮੈਨੂੰ ਬਦਦੁਆਵਾਂ ਤਾਂ ਬਹੁਤ ਦਿੱਤੀਆਂ ਹੋਣਗੀਆਂ, ਅੱਜ ਦਵਾ ਦੇ ਦੇ, ਕਿਉਂਕਿ ਭੂਆ ਕਿਸੇ ਦੀ ਲੱਗੀ ਦਵਾ ਨਾ ਮਿੱਟੀ ਤੋਂ ਨਾ ਸੋਨਾ ਬਣਾ ਦਿੰਦੀ ਹੈ। ਲੈ ਬੇਬੇ ਚਾਹ ਵੀ ਲੈ ਕੇ ਆ ਗਈ।
ਵੇ ਪੁੱਤ, ਅੱਜ ਤਾਂ ਮੈਨੂੰ ਐਂ ਲੱਗਦਾ ਹੈ, ਮੇਰੇ ਕਈ ਜਨਮਾਂ ਦੇ ਪਾਪ ਧੋਤੇ ਗਏ, ਤੇ ਮੈਂ ਤੇਰੀ ਮਾਂ ਤੋਂ ਵੀ ਅੱਜ ਤਾਂ ਮਾਫੀ ਮੰਗ ਕੇ ਜਾਊਂਗੀ। ਇਹਨੂੰ ਵੀ ਵਿਚਾਰੀ ਨੂੰ ਕਿੰਨਾ ਚੰਗਾ ਭਲਾ ਮੈਂ ਬੋਲ ਪੈਂਦੀ ਆ।
ਭੂਆ, ਇੱਕ ਗੱਲ ਸੁਣ।
ਜਦੋਂ ਮੈਥੋਂ ਮਾਫੀ ਮੰਗੂਗੀ ਨਾ, ਮੈਂ ਵੀ ਕਹੂੰ ਮੇਰੇ ਪੈਰ ਫੜ ਕੇ ਮਾਫੀ ਮੰਗ, ਫੇਰ ਹੀ ਮੇਰੇ ਦਿਲ ਨੂੰ ਸ਼ਾਂਤੀ ਆਊਗੀ। ਬਹੁਤ ਕਰੀਆਂ ਨੇ ਵੀ ਮੇਰੇ ਨਾਲ।
ਭੂਆ, ਤੂੰ ਕੀ ਕਰੀ ਜਾਂਦੀ ਆ?
ਕੀ ਹੋ ਗਿਆ ਪੁੱਤ?
ਉਹ ਬੇਬੇ ਤੋਂ ਮਾਫੀ ਮੰਗ ਕੇ ਤਾਂ ਤੂੰ ਆਪਦਾ ਜਮਾਂ ਲੈਵਲ ਡਾਊਨ ਕਰ ਲੇਂਗੀ। ਉਹ ਮੇਰੀ ਗੱਲ ਸੁਣ, ਤੂੰ ਇਸ ਘਰ ਦਾ ਫੌਜੀ ਆ ਤੇ ਬੇਬੇ ਘੁਸਪੈਠੀ ਆ। ਉਹ ਇਹ ਤਾਂ ਤੇਰਾ ਭਰਾ ਨਹੀਂ ਬਾਹਰਲਾ, ਬਾਹਰਲੇ ਖੂਹ ਵਾਲਾ, ਉਹਨੂੰ ਘਰੇ ਨਹੀਂ ਵੜਨ ਦਿੰਦੀ।
ਹੂੰ ਹੂੰ ਅੱਛਾ ਪੁੱਤ।
ਹੋਰ ਗੱਲ ਸੁਣ, ਜੇ ਤੂੰ ਮਾੜਿਆ ਜਾ ਕਿਤੇ ਇਹਨੂੰ ਮਾਫੀ ਮੂਫੀ ਮੰਗ ਲਈ ਨਾ, ਇਹਨੇ ਤੈਨੂੰ ਘਰ ਨਹੀਂ ਵੜਨ ਦੇਣਾ।
ਹੂੰ ਆਹ ਗੱਲ ਆ ਪੁੱਤ।
ਤੇ ਹੋਰ ਇੱਕ ਗੱਲ ਤੈਨੂੰ ਹੋਰ ਦੱਸਦਾ, ਇਹ ਤਾਂ ਪੇਕਿਆਂ ਪੂਕਿਆਂ ਨੂੰ ਕੁਛ ਸਿੱਟਦੀ ਹੈ ਹਨਾ। ਮੇਰੀ ਗੱਲ ਸੁਣ, ਆਪਣੇ ਘਰੇ ਇੱਕ ਪੇਟੀ ਲਿਆ ਕੇ ਉਹ ਗੰਦੀ ਚਾਦਰ ਦੀ ਇੱਕ ਲਿਆ ਕੇ, ਦੋ ਲਿਆ ਕੇ ਮੰਜੇ ਹਨਾ, ਦੇਖ ਲਾ ਪੈਰ ਰੱਖਣ ਨੂੰ ਜਗ੍ਹਾ ਸੀ, ਸਾਰੇ ਘਰ ਦੀ ਮਾਲਕ ਬਣ ਗਈ।
ਹੂੰ ਹੂੰ
ਅੱਜ ਕੱਲ੍ਹ ਜੱਜ ਬਣੀ ਬੈਠੀ ਹੈ ਇਹ। ਉਹ ਮਾਫੀ ਮੂਫੀ ਨਾ ਨੰਗ ਬਾਅਦ ਸਾਨੂੰ ਤੰਗ ਕਰੂਗੀ ਇਹ।
ਚੱਲ ਕੋਈ ਨਹੀਂ ਪੁੱਤ, ਇਹਦੀ ਤਾਂ ਰੇਲ ਮੈਂ ਬਣਾਉਂਦੀ ਆ।
ਆਹੋ। ਹਾਂ, ਤੂੰ ਇਹਦੇ ਟੰਬਾ ਫੇਰ ਕੇ ਰੱਖਿਆ ਕਰ।
ਠੀਕ ਹੈ। ਹਾਂ ਕੋਈ ਨੀ, ਤੂੰ ਬੇਫਿਕਰ ਹੋ ਜਾ, ਦੇਖੀ ਚੱਲ ਕਿਵੇਂ ਰੇਲ ਬਣਦੀ ਤੇਰੀ।
ਹਾਂ, ਠੀਕ ਹੈ, ਆਹ ਮਾੜਾ ਜਿਹਾ ਸਮਝਾ ਇਹਨੂੰ।
ਠੀਕ। ਆ ਚਾਹ ਬਣਾਈ ਬੈਠੀ ਆ ਨੀ, ਉੱਠ ਕੇ ਖੜੀ ਹੋ ਕੇ ਦੁੱਧ ਤੱਤਾ ਕਰਕੇ ਲੈ ਕੇ ਆ।
ਲਿਆਉਣੀ ਆ ਬੀਬੀ ਜੀ।
ਬਣੀ ਆ ਵੱਡੀ ਪ੍ਰਧਾਨ, ਨਾਲ ਕੁਝ ਖਾਣ ਨੂੰ ਵੀ ਲੈ ਆਈ।
ਮੈਂ ਤਾਂ ਆਖਿਆ ਮਾਫੀ ਮੰਗੂਗੀ, ਮਾਫੀ ਤਾਂ ਮੰਗੀ ਨਹੀਂ, ਉਲਟੀ ਬੇਇੱਜ਼ਤੀ ਕਰਕੇ ਰੱਖਤੀ। ਕੋਈ ਨਹੀਂ, ਮੈਂ ਵੀ ਸਿੱਧੂ ਆਂਦੀ ਮਾਫੀ ਤਾਂ ਮੰਗਾ ਕੇ ਹੀ ਛੱਡੂੰਗੀ।
ਉਹ ਕਿੱਦਾਂ ਸਣੀ, ਕੀ ਹਾਲ ਚਾਲ?
ਵਧੀਆ ਬਾਈ rajveer, ਹੋਰ ਠੀਕ ਠਾਕ ਆ?
ਵਧੀਆ ਵਧੀਆ ਵਧੀਆ, ਹੋਰ?
ਵਧੀਆ ਬਾਈ, ਠੀਕ ਠਾਕ। ਉਹ ਯਾਰ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ, ਦੋ ਕਰ ਲਾ।
ਨਹੀਂ, ਇੱਕ ਹੀ ਕਰਨੀ ਆ।
ਹਾਂ।
ਰਾਤ ਯਾਰ ਨਾ ਮੈਨੂੰ ਆਇਆ ਸੁਪਨਾ, ਤੇ ਤੇਰਾ ਚਾਚਾ ਤੇ ਤੇਰੀ ਬੇਬੇ ਨਾ ਇਕੱਠੇ ਬੈਠੇ ਸੀਗੇ, ਤੇ ਮੈਨੂੰ ਯਾਰ ਉਦੋਂ ਹੀ ਮੇਰੀ ਖੁੱਲ ਗਈ ਅੱਖ, ਤੇ ਮੈਨੂੰ ਨਹੀਂ ਪਤਾ ਉਹਨਾਂ ਦੇ ਬਾਈ ਕੀ ਗੱਲ ਹੋਈ ਹੈ।
ਅੱਛਾ। ਅੱਛਾ। ਹੂੰ।
ਇਹ ਗ-
ਗੱਲ ਤਾਂ ਕੀ ਹੋਣੀ, ਉਹਨਾਂ ਕਿਹੜਾ ਬਣਦੀ ਆ, ਜੁੰਡੋ ਜੁੰਡੀ ਹੋ ਗਏ ਹੋਣਗੇ ਉਹ ਨਾ।
ਅੱਛਾ ਯਾਰ।
ਤੁਹਾਡੇ ਬੁੜੇ, ਤੁਹਾਡੀ ਬੁੜੀ ਵੀ ਟੱਬਾ ਉਹ ਫੇਰਦੀ ਆ, ਚੰਗਾ।
ਉਹ ਜਾ ਯਾਰ, ਮੈਂ ਤਾਂ ਸਵਾਦ ਲੈਣਾ ਸੀ, ਇਹ ਬੇਇੱਜ਼ਤੀ ਕਰ।
ਇੱਕ ਗੱਲ ਆ, ਸਾਡੀ ਬਣੇ ਜਾਂ ਨਾ ਬਣੇ, ਪਰ ਮੈਂ ਸਾਲਾ ਚੂਲੀਆਂ ਨੂੰ ਸਵਾਦ ਨਹੀਂ ਲੈਣ ਦਿੰਦਾ।